ਵੱਖ-ਵੱਖ ਪਾਰਟੀਆਂ ਦੇ ਵੱਲੋਂ ਇਸ ਵੇਲੇ ਅਸੀਂ ਰੋਪੜ ਦੇ ਡੀਸੀ ਦਫ਼ਤਰ ਦੇ ਵਿਖੇ ਮੌਜੂਦ ਹਾਂ। ਸਭ ਨੂੰ ਪਤਾ ਕਿ ਜਿਲ੍ਹਾ ਪਰਿਸ਼ਦ ਔਰ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਮਾਹੌਲ ਜਿਹੜਾ ਕਾਫੀ ਗਰਮ ਨਜ਼ਰ ਆ ਰਿਹਾ ਹੈ। ਰੋਪੜ ਦੇ ਵਿੱਚ ਜੇ ਗੱਲ ਕਰੀਏ ਤਾਂ ਅੱਜ ਲਾਸਟ ਡੇਟ ਜਿਹੜੀ ਹੈ ਕਾਗਜ਼ ਭਰਨ ਦੀ ਹੈਗੀ ਹੈ। ਪਿਛਲੇ ਦਿਨਾਂ ਤੋਂ ਕਾਫੀ ਜਿਹੜਾ ਜਦੋਜਹਿਦ ਜਿਹੜੀ ਚੱਲ ਰਹੀ ਸੀਗੀ ਅ, ਉਮੀਦਵਾਰਾਂ ਨੂੰ ਲੈ ਕੇ, ਤੇ ਅਸੀਂ ਦੇਖ ਸਕਦੇ ਹਾਂ ਕਿ ਹੁਣ ਅੱਜ ਕਾਂਗਰਸ, ਅਕਾਲੀ, ਬੀਜੇਪੀ, ਆਮ ਆਦਮੀ ਪਾਰਟੀ, ਸਾਰੇ ਪਾਰਟੀਆਂ ਵੱਲੋਂ ਆਪ ਆਪਣੇ ਉਮੀਦਵਾਰ ਜਿਹੜੇ ਹੈ ਲਿਆਂਦੇ ਗਏ ਹੈ। ਤੇ ਅੱਜ ਜਿਹੜਾ ਨੋਮੀਨੇਸ਼ਨ ਕਰਨ ਦਾ ਜਿਹੜਾ ਆਖਰੀ ਦਿਨ ਹੈ, ਕਿੰਨੇ ਕੁ ਕੈਂਡੀਡੇਟ ਨੋਮੀਨੇਸ਼ਨ ਕਰਦੇ ਆ ਇਹ ਤਾਂ ਹੁਣ ਚਾਰ ਵਜੇ ਤੱਕ, ਤਿੰਨ ਵਜੇ ਤੱਕ ਜਿਹੜਾ ਪਤਾ ਲੱਗ ਜਾਵੇਗਾ। ਪਰ ਲੇਕਿਨ ਹਾਲਾਤ ਨੂੰ ਦੇਖ ਕੇ ਤੁਸੀਂ ਦੇਖ ਕਹਿ ਸਕਦੇ ਹੋ ਕਿ ਪੂਰੇ ਜਿਹੜੇ ਡੀਸੀ ਦਫ਼ਤਰ ਦੇ ਬਾਹਰ ਇਸ ਵੇਲੇ ਦੀ ਤਸਵੀਰਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹਨਾਂ ਤਸਵੀਰਾਂ ਦੇ ਵਿੱਚ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਨੋਮੀਨੇਸ਼ਨ ਜਿਹੜੇ ਹੈ ਭਰਨ ਦੀ ਜਿਹੜੀ ਅੱਜ ਆਖਰੀ ਡੇਟ ਹੈ ਔਰ ਅ, ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਇੱਥੇ ਪਹੁੰਚ ਰਹੇ ਨੇ ਤੇ ਅੱਗੇ ਵੀ ਆਪਾਂ ਤੁਹਾਨੂੰ ਅਪਡੇਟ ਜਿਹੜੀ ਹੈ ਨਾਲ ਦੀ ਨਾਲ ਦਿੰਦੇ ਰਹਾਂਗੇ।
ਨੋਮੀਨੇਸ਼ਨ ਕਰਨ ਪੁੱਜੇ ਹੋ, ਕੀ ਕਹਿਣਾ ਚਾਹੋਗੇ?
ਅੱਜ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੇ ਨੋਮੀਨੇਸ਼ਨ ਦੇ ਮੌਕੇ, ਬਲਾਕ ਸੰਮਤੀ, ਜਿਲ੍ਹਾ ਪਰਿਸ਼ਦ ਦੀ ਨੋਮੀਨੇਸ਼ਨ ਮੌਕੇ ਹਜ਼ਾਰਾਂ ਦੀ ਗਿਣਤੀ 'ਚ ਪਹੁੰਚ ਕੇ ਇਹ ਸਾਬਤ ਕਰ ਦਿੱਤਾ ਕਿ ਬਲਾਕ ਸੰਮਤੀ, ਜਿਲ੍ਹਾ ਪਰਿਸ਼ਦ ਦੀਆਂ ਚੋਣਾਂ ਵੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਵਿਧਾਨ ਸਭਾ ਵਾਂਗੂ ਲੜ ਰਹੇ ਨੇ, ਲੋਕ ਸਭਾ ਵਾਂਗੂ ਲੜ ਰਹੇ ਨੇ, ਘਰ ਘਰ ਜਾ ਕੇ ਲੜਨਗੇ ਤਾਂ ਕਿ ਪਿੰਡਾਂ ਦੇ ਵਿੱਚ ਵੀ ਜਿਹੜਾ ਵਿਕਾਸ ਦਾ ਮਾਡਲ ਚੰਗਾ ਉਹ ਲਾਗੂ ਹੋ ਸਕੇ। ਸਿਰਫ ਚੌਧਰ ਵਾਲਾ ਮਾਡਲ ਨਹੀਂ, ਸਗੋਂ ਪਿੰਡਾਂ ਦੇ ਵਿੱਚ ਗਰਾਊਂਡ ਸਟੇਡੀਅਮ ਬਣਾਉਣ ਵਾਲਾ, ਕੂੜੇ ਦਾ ਪ੍ਰਬੰਧ ਕਰਨ ਵਾਲਾ, ਰਸਤੇ ਬਣਾਉਣ ਵਾਲਾ, ਪਾਰਕ ਬਣਾਉਣ ਵਾਲਾ, ਲਾਈਟਾਂ ਲਾਉਣ ਵਾਲਾ ਮਾਡਲ ਜਿਹੜਾ ਉਹ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਲੰਟੀਅਰ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪਰਿਸ਼ਦ ਮੈਂਬਰ ਬਣ ਕੇ ਲਾਗੂ ਕਰ ਸਕਣ। ਇਹਦੇ ਲਈ ਇੱਕ ਇੱਕ ਵਲੰਟੀਅਰ ਜਿਹੜਾ ਉਹ ਝਾੜੂ ਦੇ ਨਿਸ਼ਾਨ ਨੂੰ ਲੈ ਕੇ ਘਰ ਘਰ ਤੱਕ ਜਾਏਗਾ ਕਿ ਰੋਪੜ ਬਲਾਕ ਦੇ ਪੰਦਰਾਂ ਦੇ ਪੰਦਰਾਂ, ਨੂਰਪੁਰ ਬੇਦੀ ਬਲਾਕ ਦੇ ਸਤਾਰਾਂ ਦੇ ਸਤਾਰਾਂ ਜਿਹੜੇ ਬਲਾਕ ਸੰਮਤੀ ਮੈਂਬਰ ਹੈ ਉਹ ਆਮ ਆਦਮੀ ਪਾਰਟੀ ਦੇ ਵਲੰਟੀਅਰ ਦੇ ਵਿੱਚੋਂ ਬਣਨਗੇ ਔਰ ਰੋਪੜ ਜ਼ਿਲ੍ਹੇ ਦੇ, ਰੋਪੜ ਵਿਧਾਨ ਸਭਾ ਹਲਕੇ ਦੇ ਜਿਹੜੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਹੈ ਉਹ ਵੀ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਦੇ ਵਿੱਚੋਂ ਬਣਨਗੇ। ਇਹ ਆਗਾਜ਼ ਅੱਜ ਦੇ ਹਜ਼ਾਰਾਂ ਲੋਕਾਂ ਦੇ ਇਕੱਠ ਨੇ ਇੱਥੇ ਕੀਤਾ।
ਮੈਂ ਆਪ ਜੀ ਕੋਲੋਂ ਗਾਈਡੈਂਸ ਦੇ ਹੋਏ ਕਿ sir, as we are reaching towards the time, whatever you would guide us, what is practically applicable or possible, we'll do it for you, sir. ਇਸ ਤੋਂ ਵੱਧ ਨਹੀਂ
ਮੇਰੇ ਸਾਈਨ ਹੋ ਗਏ ਨਾ, ਬੜੇ ਸਾਈਨ ਹੋ ਗਏ, ਮੇਰੇ ਸਾਈਨ ਹੋ ਗਏ ਨਾ, ਮੈਂ ਫਾਈਲ ਹੁਣ ਵਾਪਸ ਨਹੀਂ ਮੋੜ ਸਕਦਾ।
ਅਸੀਂ ਲੈ ਨਹੀਂ ਰਹੇ ਸਰ।
ਸਾਰੇ ਇਲੈਕਸ਼ਨ ਦੇ ਉੱਤੇ ਸਵਾਲ ਖੜੇ ਹੋ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੀ ਪਾਰਟੀ ਦਾ ਕੀ ਇਹਦੇ ਤੇ ਸਟੈਂਡ ਹੈ ਕੀ?
ਬੀਜੇਪੀ ਸਰਕਾਰ ਦੀ ਇਸ ਰਵੱਈਏ ਦੀ, ਨੀਤੀ ਦੀ ਬੜੀ ਕੜੇ ਸ਼ਬਦਾਂ 'ਚ ਨਿਖੇਧੀ ਵੀ ਕਰਦੀ ਹੈ ਔਰ ਅਸੀਂ ਆਡੀਓ ਤਾਂ ਅੱਜ ਆਈ ਹੈ, ਅਸੀਂ ਕੱਲ੍ਹ ਹੀ ਇਲੈਕਸ਼ਨ ਕਮਿਸ਼ਨ ਨੂੰ ਮਿਲ ਕੇ ਆਏ ਹਾਂ ਡੈਪੂਟੇਸ਼ਨ ਲੈ ਕੇ ਔਰ ਖਦਸ਼ਾ ਪ੍ਰਗਟ ਕੀਤਾ ਸੀ ਕਿ ਸਰਕਾਰ ਪੂਰੀ ਤਰ੍ਹਾਂ ਨਾਲ ਇਹਨਾਂ ਚੋਣਾਂ ਨੂੰ ਲੁੱਟਣਾ ਚਾਹੁੰਦੀ ਹੈ ਔਰ ਸਰਕਾਰ ਦੀ ਸ਼ੁਰੂ
ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ। ਸਤਿ ਸ਼੍ਰੀ ਅਕਾਲ ਚੰਨੀ ਸਾਹਿਬ, ਪਤਾ ਹੀ ਹੈ ਜੀ, ਬਹੁਤ ਤੁਸੀਂ ਪਹੁੰਚੇ
ਠਹਿਰ ਕੇ ਕਰਦੇ, ਪਹਿਲੇ ਅਸੀਂ ਕਾਗਜ਼ ਜਮ੍ਹਾਂ ਕਰਾ ਦਈਏ।
ਅੱਛਾ, ਚਲੋ ਠੀਕ ਹੈ।
ਤੋਂ ਮਨਸ਼ਾ ਚੋਣਾਂ ਨੂੰ ਲੁੱਟਣ ਦੀ ਸੀ, ਜਿਵੇਂ ਇਹਨਾਂ ਨੇ ਕਾਰਪੋਰੇਸ਼ਨ ਦੀਆਂ ਚੋਣਾਂ ਲੁੱਟੀਆਂ, ਬੈਲਟ ਪੇਪਰ ਨਾਲ ਚੁਣਾਵ ਕਰਾਉਣਾ, ਉਹ ਵੀ ਇਸੇ ਦਿਸ਼ਾ 'ਚ ਇੱਕ ਕਦਮ ਹੈ ਕਿ ਬਈ ਬਕਸਾ ਕਬਜ਼ਾ ਕਰੋ, ਠੱਪੇ ਲਾਓ ਤੇ ਬਕਸੇ 'ਚ ਪਾ ਦਿਓ। ਔਰ ਹੁਣ ਜਿਹੜੀ ਐਸਐਸਪੀ ਦੀ ਆਡੀਓ ਵਾਇਰਲ ਹੋਈ, ਉਹਨੇ ਤਾਂ ਬੜਾ ਹੀ ਸਪਸ਼ਟ ਕਰਤਾ ਵੀ ਕਾਗਜ਼ ਹੀ ਨਾ ਭਰਨ ਦਿਓ। ਔਰ ਬਹੁਤ ਜਗ੍ਹਾ ਜਿੱਥੇ ਉਮੀਦਵਾਰ ਕਾਗਜ਼ ਭਰ ਲੈਣਗੇ, ਉਹਨੂੰ ਰਾਤ ਨੂੰ ਚੱਕ ਲੈਣਗੇ ਵੀ ਵਿਡਰਾਅ ਕਰ ਲਓ, ਜਾਂ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦੇ ਕਾਗਜ਼ ਰੱਦ ਹੀ ਕਰਾ ਦਿਓ ਰਿਟਰਨਿੰਗ ਅਫਸਰਾਂ ਨੂੰ ਕਹਿ ਕੇ। ਵੀ ਇਹ ਜਿਹੜੀ ਸੋਚ ਹੈ।
ਭਗਵੰਤ ਸਿੰਘ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਦੇ ਸਾਰੇ ਕੈਂਡੀਡੇਟ। ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ,
ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਸਤਿ ਸ਼੍ਰੀ ਅਕਾਲ ਚੰਨੀ ਸਾਹਿਬ, ਪਤਾ ਹੀ ਹੈ ਜੀ, ਬਹੁਤ ਤੁਸੀਂ ਪਹੁੰਚੇ ਹੈ।
ਠਹਿਰ ਕੇ ਕਰਦੇ, ਠਹਿਰ ਕੇ ਕਰਦੇ, ਪਹਿਲੇ ਅਸੀਂ ਕਾਗਜ਼ ਜਮ੍ਹਾਂ ਕਰਾ ਦਈਏ, ਫਿਰ ਕਰਾਂਗੇ।
ਅੱਛਾ, ਚਲੋ ਠੀਕ ਹੈ।
ਮੌਕੇ ਦੇ ਉੱਤੇ ਬਣੀ ਹੋਈ ਹੈ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਸਾਡੇ ਜਿਲ੍ਹਾ ਪਰਿਸ਼ਦ ਦੇ ਜਿਹੜੇ ਤਿੰਨ ਸਰਕਲ ਨੇ, ਬੇਲਾ, ਮੁੰਡੀਆਂ ਤੇ ਮੋਰਿੰਡਾ ਰੂਰਲ, ਤਿੰਨਾਂ ਹੀ ਕੈਂਡੀਡੇਟਾਂ ਨੇ ਕਾਗਜ਼ ਜਿਹੜੇ ਦਾਖਲ ਕੀਤੇ ਨੇ। ਸਰਦਾਰ ਨਿਰਮਲ ਸਿੰਘ ਜੀ ਸਹੇੜੀ ਤੋਂ, ਇਹ ਰੂਰਲ ਮੋਰਿੰਡੇ ਤੋਂ ਜਨਰਲ ਖੜ੍ਹੇ ਨੇ। ਸੋ ਜਿਵੇਂ ਆਪਾਂ ਸਾਰੇ ਹੀ ਜਾਣਦੇ ਹਾਂ ਵੀ ਸਰਕਾਰ ਬਹੁਤ ਧੱਕਾ ਕਰ ਰਹੀ ਹੈ। ਅਸੀਂ ਤਿੰਨ ਚਾਰ ਦਿਨ ਹੋ ਗਏ ਕੈਂਡੀਡੇਟ ਡਿਕਲੇਅਰ ਕਰਦੇ ਨੂੰ, ਜਿਹਨੂੰ ਕਰਦੇ ਨੇ ਉਹਨੂੰ ਜਾ ਕੇ ਬਿਠਾ ਦਿੰਦੇ ਨੇ। ਬਲਾਕ ਸੰਮਤੀਆਂ 'ਚ ਵੀ ਇਹੀ ਕੁਝ ਹੋ ਰਿਹਾ। ਜਿਹੜਾ ਵੀ ਕੋਈ ਅਸੀਂ ਕੈਂਡੀਡੇਟ ਤਿਆਰ ਕਰਦੇ ਉਹਨੂੰ ਜਾ ਕੇ ਦਬਕੇ ਵੱਜਦੇ ਨੇ ਵੀ ਤੁਸੀਂ ਨਾ ਖੜੋ, ਇਹ ਕਰੋ, ਉਹ ਕਰੋ। ਇਹ ਪਾਰਟੀ ਜਿਹੜੀ ਸਰਕਾਰ ਹੈ ਧੱਕਾ ਕਰ ਰਹੀ ਹੈ, ਲੋਕਤੰਤਰ ਦਾ ਘਾਣ ਕਰ ਰਹੀ ਹੈ।
ਕਿੰਨੇ ਉਮੀਦਵਾਰ ਜਿਹੜੇ ਅੱਜ ਕੀ ਨੋਮੀਨੇਸ਼ਨ ਫਾਈਲ ਕਰ ਚੁੱਕੇ ਨੇ?
ਦਸ ਤਾਂ ਦਸ, ਸਾਡੇ ਤਿੰਨ ਕੈਂਡੀਡੇਟ ਤਿੰਨਾਂ ਨੋਮੀਨੇਟ ਕਰਤਾ।
ਜਿਹੜੇ ਸਾਡੇ ਡਾਕਟਰ ਸਾਹਿਬ ਅਨੰਦਪੁਰ ਸਾਹਿਬ ਅ, ਨੰਗਲ ਤੋਂ ਪਹੁੰਚੇ ਨੇ ਤੇ ਅੱਜ ਲੱਗਦਾ ਵੀ ਮੰਤਰੀ ਸਾਹਿਬ ਦੀ ਅਗਵਾਈ ਇਹ ਕਰ ਰਹੇ ਨੇ। ਅ, ਕਿਵੇਂ ਉਮੀਦਵਾਰ ਤੁਹਾਡੇ ਜਿਹੜੇ ਆ ਰਹੇ ਜੀ?
ਸਾਡੇ ਸਰ ਸਾਰੇ ਉਮੀਦਵਾਰਾਂ ਦੇ ਅੱਜ ਕਾਗਜ਼ ਦਾਖਲ ਹੋ ਜਾਣਗੇ ਔਰ ਪੂਰੇ ਜ਼ਿਲ੍ਹੇ ਦੇ ਵਿੱਚ ਕਲੀਨ ਸਵੀਪ ਹੋਏਗਾ, ਕਿਸੇ ਹੋਰ ਪਾਰਟੀ ਦਾ ਕੋਈ ਕੈਂਡੀਡੇਟ ਜਿੱਤੇਗਾ ਨਹੀਂ।
ਬਿਲਕੁਲ।
ਲੋਕਾਂ ਦਾ ਪੂਰਾ ਹੰਗਾਰਾ ਹੈ। ਪੰਜਾਬ ਸਰਕਾਰ ਨੇ ਜਿਹੜੇ ਮਾਨ ਸਾਹਿਬ ਨੇ ਕੰਮ ਕੀਤੇ ਨੇ ਪੰਜਾਬ ਦੇ ਲੋਕਾਂ ਦੇ ਐਜੂਕੇਸ਼ਨ ਦਾ, ਹੈਲਥ ਦਾ, ਸੜਕ ਸੁਰੱਖਿਆ ਫੋਰਸ ਦਾ ਤੇ ਹੋਰ ਬਹੁਤ ਜਿਹੜੀਆਂ ਸੱਠ ਹਜ਼ਾਰ ਤੋਂ ਵੱਧ ਨੌਕਰੀਆਂ, ਉਹਨਾਂ ਦਾ ਲੋਕਾਂ ਦੇ ਵਿੱਚ ਬੜਾ ਰੁਝਾਨ ਹੈ। ਤਾਂ ਸਾਡੇ ਸਾਰੇ ਦੇ ਸਾਰੇ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪਰਿਸ਼ਦ ਸਭ ਜਿੱਤਣਗੇ।
ਦੂਜੀਆਂ ਪਾਰਟੀਆਂ ਦਾ ਆਰੋਪ ਹੈ ਕਿ ਤੁਸੀਂ ਤੁਹਾਡੀ ਪਾਰਟੀ ਵੱਲੋਂ ਜਿਹੜੀ ਤੁਹਾਡੀ ਸੱਤਾ ਦੀ ਜਿਹੜੀ ਸਰਕਾਰ ਹੈ ਉਹ ਧੱਕਾਸ਼ਾਹੀ ਕਰਨ ਦੇ ਆਰੋਪ ਲਗਾ ਰਹੇ।
ਸਰ ਆਹ ਦੇਖੋ, ਉਹ ਧੱਕੇ ਵਾਲੇ ਤਾਂ ਹੁਣ ਟੱਪ ਕੇ ਗਏ ਗੱਡੀ ਨਾਲ, ਧੱਕਾ ਉਹਨਾਂ ਦਾ ਕੀ ਸਾਡਾ ਸੀ? ਅਸੀਂ ਤਾਂ ਨਰਮ ਖੜੇ ਆਰਾਮ ਨਾਲ, ਸਰਕਾਰ ਹੁੰਦੇ ਬਾਵਜੂਦ ਸਾਈਡ ਤੇ ਖੜੇ ਆ, ਧੱਕੇ ਵਾਲੇ ਤਾਂ ਹੁਣੇ ਟੱਪ ਕੇ ਗਏ ਸਰ।
ਅੱਛਾ, ਚਲੋ ਵੀ ਤੁਹਾਡੇ ਜਿਹੜੇ ਉਮੀਦਵਾਰ ਹੈ ਬਿਲਕੁਲ ਸਾਰੀਆਂ ਸੀਟਾਂ ਦੇ ਉੱਪਰ ਕਾਮਯਾਬ ਹੈ।
ਸੌ ਫੀਸਦ ਸਰ, ਹੰਡਰਡ ਪਰਸੈਂਟ ਜਿੱਤਣਗੇ ਸਰ।
ਅੱਛਾ ਜੀ, ਅੱਛਾ, ਚਲੋ ਠੀਕ ਹੈ ਜੀ, ਬਿਲਕੁਲ ਜੀ। ਹੁਣ ਅ, ਵੋਟਾਂ ਤੋਂ ਬਾਅਦ ਹੀ ਚੈੱਕ ਕਰਾਂਗੇ ਤੁਹਾਨੂੰ ਵੀ ਸਭ ਨੂੰ ਤੇ ਕਿਵੇਂ ਦੇ ਹਾਲਾਤ ਬਣਦੇ।
ਹਾਂ ਨਹੀਂ ਸਰ, ਕੋਈ ਨਹੀਂ ਸਰ, ਸਾਡੇ ਸਾਡੇ ਨਿਮਾਣੇ ਜਿਹੇ ਕੈਂਡੀਡੇਟ ਆ ਸਾਰੇ ਸਰ, ਬੜੇ ਸਿੰਪਲ ਜਿਹੇ ਸਧਾਰਨ ਆਮ ਲੋਕਾਂ ਦੇ ਆ ਸਾਡੇ ਕੈਂਡੀਡੇਟ ਆਹ ਖੜੇ ਨੇ ਸਿੰਪਲ ਦੇ।
ਧੰਨਵਾਦ। ਕਿਹੜੇ ਆ ਇਹ ਬਲਾਕ ਸੰਮਤੀ ਤੋਂ ਕਿਹੜੇ ਕਿਹੜੇ ਤੋਂ?
ਇੱਕ ਹੋਰ ਕੈਂਡੀਡੇਟ ਦੂਜੇ ਕਿੱਥੇ? ਇਹ ਜਿਲ੍ਹਾ ਪਰਿਸ਼ਦ ਦੇ ਨੇ ਸਾਡੇ, ਇਹ ਜਿਲ੍ਹਾ ਪਰਿਸ਼ਦ ਦੇ।
ਜ਼ਿਲ੍ਹਾ ਪ੍ਰੀਸ਼ਦ ਕਿਆ ਨਾਮ ਹੈ?
ਮਨਜੀਤ ਕੌਰ। ਮਨਜੀਤ ਕੌਰ ਜੀ, ਅਹ ਤੁਸੀਂ ਵੋਟਾਂ ਦੇ ਵਿੱਚ ਪਹਿਲੀ ਵਾਰ ਖੜੇ ਹੋ?
ਯੈਸ।
ਪਹਿਲਾਂ ਕੋਈ ਪੰਚ ਸਰਪੰਚ ਕਿਆ ਕੋਈ ਰਹਿ ਕੇ ਗਏ?
ਨਹੀਂ।
ਪਹਿਲੀ ਵਾਰੀ ਨਵੇਂ ਉਮੀਦਵਾਰ ਹੋ ਤੇ ਫਿਰ ਵੀ ਮੁਕਾਬਲਾ ਕਰੋਗੇ?
ਡਟ ਕੇ।
ਕੀ ਕੀ ਇਰਾਦਾ ਹੈ, ਕੀ ਕਰਨਾ ਚਾਹੁੰਦੇ ਤੁਸੀਂ?
ਮਤਲਬ
ਵੋਟਾਂ ਦੇ ਵਿੱਚ
ਇਹ ਬੜੇ ਇਹ ਬੜੇ ਸਿੰਪਲ ਸਧਾਰਨ ਲੋਕ ਹੈ। ਇਹ ਅਸੀਂ ਤਾਂ ਆਮ ਲੋਕਾਂ ਨੂੰ, ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਸੀ ਵੀ ਇਹ ਕਿਆ ਹੁੰਦੀ ਸਰ, ਅਸੀਂ ਉਹਨਾਂ ਲੋਕਾਂ ਨੂੰ ਬਣਾਉਣ ਕੇ ਜਿਹੜੇ ਸੰਸਾਰ ਨੂੰ ਦੇਖ ਸਕਣ। ਇਹ ਤਾਂ ਧਨਾਢ ਲੋਕ ਹੈ, ਉਹਨਾਂ ਨੇ ਬੜੇ ਬੜੇ ਅਮੀਰ ਬਚਾਏ। ਤੁਹਾਡੇ ਸਾਹਮਣੇ ਕੈਂਡੀਡੇਟ ਹੈ ਸਿੰਪਲ, ਆਪਾਂ ਇਹਨਾਂ ਲੋਕਾਂ ਨੂੰ
ਕਰਨਾ ਸਰ ਇਹ ਚਾਹੁੰਦੇ ਆ ਵੀ ਜੋ ਸਾਡੇ ਇਲਾਕੇ 'ਚ ਪਹਿਲੇ ਧੱਕੇਸ਼ਾਹੀ ਹੋਈ ਹੈ ਔਰ ਸਾਡੇ ਜਿਹੜਾ ਇਲਾਕੇ ਨੂੰ ਵਿਕਾਸ ਦੇ ਪੱਖੋਂ ਬਿਲਕੁਲ ਅਣਗੌਲਿਆ ਗਿਆ।
ਇਹਨਾਂ ਦਾ ਚੰਗਰ ਦਾ ਇਲਾਕਾ।
ਚਾਲੀ ਸਾਲ ਕਿਸੇ ਨੇ ਸਾਡੀ ਸੜਕਾਂ ਦੀ ਹਾਲਤ ਜਿਹੜੀ ਜੀ, ਸਾਡੇ ਖੇਤਾਂ ਦੇ ਜਿਹੜੇ ਚੰਗਰ ਨੂੰ ਬਰਾਨ ਕਹਿ ਦਿੰਦੇ ਅਸੀਂ, ਉਹ ਬਿਲਕੁਲ ਪਾਣੀ ਤੋਂ ਬਿਨਾਂ ਵਾਂਝਿਆ ਗਿਆ ਜੀ। ਹੁਣ ਜਦੋਂ ਇਸ ਪੰਜਾਬ ਸਰਕਾਰ ਆਈ ਆਮ ਆਦਮੀ ਪਾਰਟੀ ਦੀ, ਸਾਡੇ ਚੰਗਰ ਜੀ ਸਕੀਮਾਂ ਪਾਣੀ ਦੀਆਂ, ਸੜਕ ਅਠਾਰਾਂ ਫੁੱਟੀਆਂ ਜੀ, ਹਰ ਘਰ ਪਾਣੀ, ਬਿਜਲੀ ਫ੍ਰੀ, ਇਹ ਤੋਂ ਪਰ ਆਮ ਲੋਕਾਂ ਨੂੰ ਕਿਆ ਸੁਵਿਧਾ ਚਾਹੀਦੀ ਜੀ?
ਚਲੋ, ਇੱਕ ਗੱਲ ਹੋਰ ਹੈ ਵੀ ਅੱਜ ਬਲਾਕ ਸੰਮਤੀ ਦੀ ਚੋਣਾਂ ਜਾਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਜਿਹੜੀਆਂ ਹੈਗੀਆਂ, ਇਹ ਵੀ ਬ- ਕਾਫੀ ਮਾਇਨੇ ਰੱਖਦੀਆਂ ਹੈਗੀਆਂ।
ਬਿਲਕੁਲ ਜੀ।
ਤੇ
ਹਾਂ, ਇਹਨਾਂ ਚੋਣਾਂ ਦਾ ਬਹੁਤ ਮਹੱਤਵ ਹੈ ਜੀ। ਇਹ ਇੱਕ ਸਰਕਾਰ ਦੇ ਵਾਸਤੇ ਬਹੁਤ ਵੱਡੀ ਗੱਲ ਹੁੰਦੀ ਹੈ, ਕਿਉਂਕਿ ਜਿਹੜੇ ਇੱਥੋਂ ਹੀ ਸਾਡੀ ਤਾਕਤ ਬਣਦੀ ਹੈ ਜੀ। ਜੇ ਆਪਾਂ ਇਹ ਤਾਕਤ ਪੂਰੀ ਕਾਇਮ ਕਰਾਂਗੇ, ਸਾਡੇ ਮੰਤਰੀ ਸਾਹਿਬ ਕਾਇਮ ਹੋ ਗਏ, ਸਾਡੇ ਮੁੱਖ ਮੰਤਰੀ ਸਾਹਿਬ ਕਾਇਮ ਹੋ ਗਏ, ਤਾਂ ਸਾਡੇ ਇਲਾਕੇ ਦੀ ਨੁਹਾਰ ਬਦਲੀ ਜਾਊਗੀ ਜੀ।
ਧੰਨਵਾਦ ਜੀ, ਬਿਲਕੁਲ ਜੀ, ਫਿਰ ਦੁਬਾਰਾ ਮਿਲਾਂਗੇ। ਅ, ਹਾਂਜੀ, ਤੁਸੀਂ ਵੀ ਉਮੀਦਵਾਰ ਹੈ? ਕਿਹੜੇ ਜਗ੍ਹਾ ਤੋਂ?
ਮੈਂ ਭਰਤਗੜ੍ਹ ਜ਼ੋਨ ਦੀ।
ਭਰਤਗੜ੍ਹ ਤੋਂ, ਬੜੇ ਨੇੜੇ ਤੋਂ ਆਏ ਹੈ।
ਹਾਂਜੀ।
ਅੱਛਾ, ਕਿਹੜੇ ਸੰਮਤੀ ਤੋਂ?
ਨਹੀਂ, ਜਿਲ੍ਹਾ ਪਰਿਸ਼ਦ।
ਕਿਆ ਨਾਮ ਤੁਹਾਡਾ?
ਮਨਦੀਪ ਕੌਰ ਸੈਣੀ।
ਤੁਹਾਡੇ ਘਰ ਦੇ ਦਾ ਨਾਮ ਕੀ ਹੈ?
ਜੁਝਾਰ ਮੁਲਤਾਨੀ।
ਅੱਛਾ ਅੱਛਾ, ਤੁਸੀਂ ਹੈ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਤੋਂ। ਓਕੇ ਓਕੇ, ਚਲੋ ਵਧੀਆ, ਤੁਹਾਡੇ ਵੀ ਦਰਸ਼ਨ ਹੋ ਗਏ।
ਹਾਂਜੀ।
ਤੇ ਭਰ ਦਿੱਤੇ ਫਾਰਮ?
ਹਾਂਜੀ, ਬਸ ਸਬਮਿਟ ਕਰਵਾਉਣੀ ਹੈ।
ਸਬਮਿਟ ਕਰਾ ਦਿੱਤੇ?
ਹਾਂਜੀ, ਕਰਵਾਉਣੀ।
ਤੇ ਕਿਵੇਂ ਲੱਗ ਰਿਹਾ ਤੁਹਾਡਾ ਇਲਾਕਾ ਵੀ ਕਾਫੀ ਉਹ ਹੈ?
ਹਾਂਜੀ ਹਾਂਜੀ, ਦੇਖੋ ਜੀ, ਜਿੱਤ ਕੇ ਜਾਊਂਗੇ ਜ਼ਰੂਰ ਜੀ। ਬਾਕੀ ਸਾਡੇ ਮੰਤਰੀ ਸਾਹਿਬ ਨੇ ਸਾਡੀ ਬਹੁਤ ਸਪੋਰਟ ਕੀਤੀ ਹੈ ਜੀ।
ਬਿਲਕੁਲ।
ਹਾਂਜੀ ਹਾਂਜੀ, ਚਲੋ।
ਤੇ ਕੀ ਮੈਂ ਅ- ਆਪਣੇ ਜਿਹੜੇ ਵੋਟਰਸ ਹੈ ਜਾਂ ਵੋਟਾਂ ਤੁਹਾਨੂੰ ਪਾਉਂਗੇ, ਉਹ ਕਿਉਂ ਵੋਟਾਂ ਪਾਉਣਗੇ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਅਸੀਂ ਦੇਖੋ ਜੀ, ਜਿੱਦਾਂ ਹੁਣ ਸਾਡਾ ਸਾਰਾ ਕੰਮ ਮੰਤਰੀ ਸਾਹਿਬ ਕਰਵਾ ਰਹੇ ਹੈ, ਕੰਮ ਦੇ ਆਧਾਰ ਤੇ ਵੋਟਾਂ ਲਈਆਂ ਜਾ ਸਕਦੀਆਂ।
ਬਿਲਕੁਲ।
ਅਸੀਂ ਸਾਰਾ ਕੰਮ ਅੱਗੇ ਹੋ ਕੇ ਕਰਵਾਉਂਗੇ ਜੀ, ਤਾਂ ਹੀ ਸਾਨੂੰ ਲੋਕ ਵੋਟਾਂ ਪਾਉਂਗੇ।
ਬਿਲਕੁਲ।
ਹਾਂਜੀ।
ਕੀ ਨਾਮ ਤੁਹਾਡਾ?
ਮਨਦੀਪ ਕੌਰ ਸੈਣੀ।
ਮਨਦੀਪ ਕੌਰ ਸੈਣੀ ਹੈ ਜੀ, ਜਿਹੜੇ ਕਿ ਜੇ ਭਰਤਗੜ੍ਹ ਦੇ ਨਾਲ ਲੱਗਦੇ ਆਸਪੁਰ ਕੋਟਾਂ ਸ਼ਾਇਦ ਪਿੰਡ ਹੈ, ਆਸਪੁਰ ਤੋਂ ਪਿੰਡ ਹੈ ਇਹਨਾਂ ਦਾ। ਤੇ ਜਿਹੜੇ ਕਿ ਜੁਝਾਰ ਸਿੰਘ ਦੇ ਜਿਹੜੀ ਧਰਮ ਪਤਨੀ ਹੈ, ਉਹਨਾਂ ਨੇ ਜਿਹੜੀ ਹੈ ਸ਼ਿਰਕਤ ਜਿਹੜੀ ਕੀਤੀ, ਅੱਜ ਵੋਟਰ ਅ, ਫਾਰਮ ਭਰੇ ਗਏ ਹੈ। ਤੇ ਹੁਣ ਅ, ਉਮੀਦ ਕਰਦੇ ਹਾਂ ਕਿ ਅਮ, ਕਿਹੜੇ ਕੈਂਡੀਡੇਟ ਤੁਸੀਂ ਪਸੰਦ ਕਰਦੇ ਹੋ, ਉਹਨੂੰ ਕੈਂਡੀਡੇਟ ਨੂੰ ਵੋਟ ਪਾ ਕੇ ਕਾਮਯਾਬ ਜ਼ਰੂਰ ਬਣਾਓ। ਧੰਨਵਾਦ।
ਫਾਈਲ ਕੀਤੇ ਆ ਔਰ ਰਸਤੇ ਦੇ ਵਿੱਚ ਫਾਈਲ ਕਰਦੇ ਆ, ਤੁਸੀਂ ਵੱਖ-ਵੱਖ ਪਾਰਟੀਆਂ ਦੇ ਲੀਡਰ ਸਾਹਿਬਾਨ ਨੂੰ ਵੀ ਮਿਲੇ ਹੋ ਤੇ ਸਰਕਾਰ ਦਾ ਰੁਖ ਕਿੱਦਾਂ ਦਾ ਦੇਖਦੇ ਹੋ, ਆਪਸੀ ਭਾਈਚਾਰਾ ਕਿੱਦਾਂ?
ਦੇਖੋ, ਇਹ ਜਿਹੜੀ ਸਰਕਾਰ ਆਈ ਹੈ, ਪਹਿਲੀ ਗੱਲ ਤਾਂ ਇਹ ਸਾਡੇ ਲੋਕਾਂ ਦੀ ਨਹੀਂ ਹੈ। ਇਹ ਬਾਹਰ ਦੇ ਲੋਕ, ਖਾਸ ਤੌਰ ਤੇ ਦਿੱਲੀ ਤੋਂ ਕੇਜਰੀਵਾਲ, ਸਿਸੋਦੀਆ ਵਰਗੇ ਇੱਥੇ ਆ ਕੇ ਸਰਕਾਰ ਚਲਾ ਰਹੇ ਤੇ ਉਹ ਆਪ ਖੁੱਲ੍ਹ ਕੇ ਕਹਿੰਦੇ ਕਿ ਸਾਮ ਦਾਮ ਦੰਡ ਭੇਦ ਨਾਲ ਗ- ਸਰਕਾਰ ਚਲਾਣੀ ਹੈ ਤੇ ਹਰ ਕੰਮ ਚਾਹੇ ਬਾਈ ਹੁੱਕ ਔਰ ਬਾਈ ਕਰੁੱਕ ਕਰਾਉਣਾ ਹੈ, ਧੱਕੇ ਨਾਲ ਹੋਵੇ, ਪਿਆਰ ਨਾਲ ਹੋਵੇ, ਪੈਸੇ ਨਾਲ ਹੋਵੇ, ਲਾਲਚ ਨਾਲ ਹੋਵੇ, ਕਹਿੰਦੇ ਅਸੀਂ ਕਰਨਾ ਹੀ ਕਰਨਾ ਹੈ। ਸੋ ਇਹ ਜਿਹੜਾ ਧੱਕੇ ਦਾ ਕਾਰੋਬਾਰ ਹੈ, ਇਹ ਪੰਜਾਬ ਦੇ ਵਿੱਚ ਬਹੁਤੀ ਦੇਰ ਇਹਨਾਂ ਤੋਂ ਚੱਲਣਾ ਨਹੀਂ। ਅੱਜ ਵੀ ਜੰਗਲ ਰਾਜ ਵਾਂਗੂ ਕੁਝ ਸਾਡੇ ਅਫਸਰ ਉਹਨਾਂ ਦੇ ਨਾਲ ਮਿਲ ਕੇ, ਜਿਸ ਤਰ੍ਹਾਂ ਪਟਿਆਲੇ ਦੇ ਵਿੱਚ ਜਿੱਧਰ ਦੇ ਵੀ ਦੇਖੋ ਖਬਰਾਂ ਇਹੀ ਆ ਰਹੀਆਂ, ਇੱਥੇ ਵੀ ਸਾਡੇ ਪੁਲਿਸ ਲੋਕਾਂ ਨੂੰ ਡਰਾ ਧਮਕਾ ਰਹੀ ਹੈ। ਇਹ ਜਿਹੜਾ ਤਰੀਕਾ ਇਹਨਾਂ ਨੇ ਫੜਿਆ, ਇਸ ਤਰ੍ਹਾਂ ਕਦੇ ਪੰਜਾਬ 'ਚ ਹੋਇਆ ਨਹੀਂ, ਲੇਕਿਨ ਇਹ ਨਵੀਂ ਪਿਰਤ ਪਾ ਰਹੇ ਹੈ। ਮੈਂ ਅਫਸਰਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਬਾਜ ਆ ਜਾਓ ਭਾਈ, ਤੁਸੀਂ ਸਰਕਾਰੀ ਨੌਕਰ ਹੋ, ਸਹੁੰ ਖਾ ਕੇ ਸਰਕਾਰ ਦੀ ਤੁਸੀਂ ਨ- ਨੌਕਰੀ ਜੁਆਇਨ ਕਰਦੇ ਹੋ ਤੇ ਤੁਸੀਂ ਕਰ ਰਹੇ ਹੋ ਪੁੱਠੇ ਕੰਮ ਜਿਹੜੇ ਕਿ ਠੀਕ ਨਹੀਂ ਹੈ। ਲੇਕਿਨ ਰੁਝਾਨ ਲੋਕਾਂ ਦਾ ਇੱਕ ਤਰਫ ਹੈ, ਕਾਂਗਰਸ ਵੱਲ ਲੋਕ ਦੇਖ ਰਹੇ ਹੈ, ਕਾਂਗਰਸ ਨੂੰ ਲਿਆਉਣਾ ਚਾਹੁੰਦੇ ਹੈ। ਆ ਜਿਹੜਾ ਡੰਡੇ ਦਾ ਰਾਜ ਆ, ਬਹੁਤੀ ਦੇਰ ਚੱਲਣਾ ਨਹੀਂ। ਧੰਨਵਾਦ।
ਚੰਨੀ ਸਾਹਿਬ, ਅੱਜ ਜਿਲ੍ਹਾ ਪਰਿਸ਼ਦ ਦੇ ਕਿੰਨੇ ਜਿਹੜੇ ਕੈਂਡੀਡੇਟ ਆਏ?
ਸਾਡੇ ਪੂਰੇ ਕੈਂਡੀਡੇਟ ਤਿਆਰ ਹੈ, ਹਰ ਹਲਕੇ ਵਿੱਚ ਸਾਡਾ ਕੈਂਡੀਡੇਟ ਹੈ। ਇਹ ਵੱਖਰੀ ਗੱਲ ਹੈ ਕਿ ਬਹੁਤ ਜਗ੍ਹਾ ਦਰ ਡਰਾਈ ਧਮਕਾਈ ਜਾ ਰਹੀ ਹੈ, ਕਿਸੇ ਨੂੰ ਘਰ ਰੋਕਿਆ ਵਾ, ਕਿਸੇ ਨੂੰ ਕਿਤੇ ਰੋਕਿਆ ਵਾ, ਪਰ ਅਸੀਂ ਕਾਗਜ਼ ਜਮ੍ਹਾਂ ਕਰਾਵਾਂਗੇ।
ਆਪਣਾ ਜਿਹੜਾ ਆਪਾਂ ਜਿਹੜਾ ਭਾਈਚਾਰਕ ਉਹ
ਮੈਂ ਨਹੀਂ ਰੱਖਦਾ, ਮੈਂ ਕਦੇ ਵੀ ਨਹੀਂ ਰੱਖਦਾ।
ਹਾਂਜੀ।
ਸਾਡੇ ਵਾਲਾ ਬੰਦਾ, ਸਾਡੇ ਵਾਲਾ ਬਹੁਤੇ ਮਾੜੇ ਬੰਦੇ ਆ ਗਏ ਪੰਜਾਬ 'ਚ। ਠੀਕ।
ਕੋ।